ਨਸ਼ੇ ਨੇ ਖੋਹ ਲਿਆ ਇੱਕ ਹੋਰ ਪਰਿਵਾਰ ਦੇ ਕੋਲੋਂ ਉਹਨਾਂ ਦਾ ਪੁੱਤਰ, ਓਵਰਡੋਜ਼ ਦੇ ਨਾਲ ਗਵਾ ਦਿੱਤੀ ਜਾਨ। ਸ਼ਰੇਆਮ ਵਿਕਦਾ ਹੈ ਮੈਡੀਕਲ ਦੀਆਂ ਦੁਕਾਨਾਂ ਤੇ ਨਸ਼ਾ। ਮਾਨਸਾ ਦੇ ਵਿੱਚ ਨਸ਼ੇ ਦੀ ਓਵਰਡੋਜ਼ ਦੇ ਨਾਲ ਇੱਕ ਨੌਜਵਾਨ ਨੇ ਆਪਣੀ ਜਾਨ ਗਵਾ ਦਿੱਤੀ। ਮਾਨਸਾ ਦੇ ਪਿੰਡ ਦੁੱਲੋਵਾਲ ਦੇ ਸੂਬਾ ਸਿੰਘ ਦੀ ਨਸ਼ੇ ਦੇ ਕਾਰਨ ਮੌਤ ਹੋ ਗਈ, ਜੋ ਕਿ ਗਰੀਬ ਪਰਿਵਾਰ ਦੇ ਨਾਲ ਸਬੰਧ ਰੱਖਦਾ ਸੀ। ਗਰੀਬ ਪਰਿਵਾਰ ਦੇ ਸਬੰਧਕ ਸ਼ੋਭਾ ਸਿੰਘ ਦੇ ਤਿੰਨ ਬੱਚੇ ਹਨ ਅਤੇ ਉਹ ਸਿਗਨੇਚਰ ਕੈਪਸੂਲ ਖਾਣ ਦੇ ਆਦੀ ਵੀ ਸੀ, ਜਿਸ ਕਾਰਨ ਉਸ ਦੀ ਮੌਤ ਹੋਈ ਹੈ। ਮਾਨਸਾ ਦੇ ਵਿੱਚ ਮੈਡੀਕਲ ਦੁਕਾਨਾਂ ਦੇ ਉੱਪਰ ਇਹ ਆਮ ਹੀ ਦਵਾਈਆਂ ਵਿਕਦੀਆਂ ਹਨ, ਨਸ਼ਾ ਵੇਚਿਆ ਜਾਂਦਾ ਹੈ, ਜਿਸ ਕਾਰਨ ਉਹਨਾਂ ਦੇ ਪੁੱਤਰ ਦੀ ਜਾਨ ਗਈ ਹੈ। ਪਰੰਤੂ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਤਾਂ ਕੁੰਭਕਰਨੀ ਦੀ ਨੀਂਦ ਸੁੱਤੀ ਪਈ ਹੈ ਅਤੇ ਉਹ ਇਸ ਗੱਲ ਦੇ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੰਦੀ ਅਤੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ।
ਕੀ ਨਾਮ ਹੈ?
ਗੁਰਪਿਆਰ।
ਗੁਰਪਿਆਰ, ਕੀ ਹੋਇਆ ਸਾਰਾ ਦੱਸੀ ਮਾੜਾ ਜਿਹਾ।
ਮੇਰਾ ਭਾਈ ਨਸ਼ਾ ਕਰਦਾ ਸੀ ਕੱਲ 15 ਖਾ ਗਿਆ ਖੋਲ ਕੇ, ਰਾਤ ਵੀ ਖਾਧਿਆ ਲਿਆ ਕੇ।
ਅੱਛਾ।
ਉਹ ਪਿਆ ਬਾਕੀ।
ਉਹਨੂੰ ਲਿਆ ਕੇ ਕੌਣ ਦਿੰਦਾ ਸੀ ਕੈਪਸੂਲ?
ਕੀ ਖਾਂਦਾ ਸੀਗਾ ਦੱਸੀ।
ਮੈਂ ਲਿਆਂਦੇ ਇੱਕ ਦੋ ਦਿਨ ਲਿਆ ਕੇ ਉਹਨੂੰ ਮੈਂ ਜ਼ਰੂਰ ਦਿੱਤੇ ਆ।
ਕਿਹੜੇ ਘਰੋਂ ਲਿਆਉਂਦਾ ਸੀ?
ਕਹਿੰਦਾ ਮੇਰਾ ਸਰੀਰ ਟੁੱਟਦਾ।
ਕਿਹੜੇ ਘਰੋਂ ਲਿਆਉਂਦਾ ਸੀ?
ਇੱਕ ਘਰ ਛੱਡ ਕੇ ਦੂਜਾ ਘਰ।
ਉਹਦਾ ਮੈਡੀਕਲ ਦਾ ਕੰਮ ਹੈ?
ਮੈਡੀਕਲ ਦਾ ਕੰਮ ਤਾਂ ਨਹੀਂ ਹੈਗਾ ਜੀ ਘਰ।
ਹੁਣ ਤੁਸੀਂ ਐਂ ਦੇਖ ਲਓ, ਉਹ ਨਸ਼ਾ ਵੇਚਦਾ ਬਾਈ, ਉਹ ਲਿਆਉਂਦਾ ਤਾਂ ਮੈਡੀਕਲ ਤੋਂ ਹੈ ਨਾ, ਉਹਦੇ ਘਰੇ ਤਾਂ ਨਹੀਂ ਬਣਦਾ। ਆਪਾਂ ਇੱਕ ਪੱਤਾ ਫੜ ਲੈਂਦੇ ਆ ਵੀ ਇੱਕ ਪੱਤਾ ਫੜਿਆ ਗਿਆ, ਪਰਚਾ ਪਾ ਦਿੰਦੇ ਆ। ਜਿੱਥੋਂ ਉਹ ਮੈਡੀਕਲ ਨਸ਼ਾ ਲੈ ਕੇ ਆਉਂਦਾ, ਆਪਾਂ ਚਿੱਟੇ ਵਾਲਾ ਪੁਲਿਸ ਫੜ ਕੇ ਪਰਚਾ ਪਾਉਂਦੀ ਹੈ, ਚਲੋ ਕੰਮ ਹੈ ਇਹਨਾਂ ਦਾ। ਗੱਲ ਕਰੋ ਕਿੱਥੋਂ ਆਉਂਦਾ ਹੈ। ਹੁਣ ਇਹ ਚਿੱਟਾ ਹੈ, ਆਹ ਕੈਪਸੂਲ ਹੈ, 15 ਖਾਧਿਆ ਦਾ ਭਰਾ ਕਹਿ ਰਿਹਾ ਉਹਦੀ ਬਾਡੀ ਟੈਸਟ ਕਰਾਈ ਜਾਵੇ, ਉਹਦਾ ਯੂਰੀਨ ਟੈਸਟ ਸਾਰੀ ਕਰੀ ਜਾਵੇ, ਉਹਦੇ ਪੇਟ ਚੋਂ ਨਾ ਨਸ਼ਾ ਆਇਆ ਤਾਂ ਤੁਸੀਂ ਦੇਖੋ ਆਹ ਕਹਿ ਰਹੇ ਨੇ ਇੱਕ ਗਲੀ ਗੱਲ ਕਰ, ਆਪਾਂ ਨਹੀਂ ਕਹਿੰਦੇ ਵੀ ਉਹ ਬੰਦਾ ਨਸ਼ਾ ਵੇਚਦਾ, ਕੋਈ ਦੁਕਾਨ ਨਹੀਂ ਹੈਗੀ।
ਉਹਦੇ ਬਾਰੇ ਪਹਿਲਾਂ ਵੀ ਕੋਈ ਇਤਲਾਹ ਦਿੱਤੀ ਸੀ ਵੀ?
ਹਾਂ ਜੀ, ਪਹਿਲਾਂ ਵਾਰੀ।
ਕਿਹਨੇ ਕਿਹਾ ਸੀ?
ਪਹਿਲਾਂ ਵੀ ਇਤਲਾਹ ਦਿੱਤੀ।
ਕਿਹਨੇ ਦਿੱਤੀ ਸੀ ਕੰਪਲੇਂਟ ਉਹਦੇ?
ਉਹ ਕੰਪਲੇਂਟ ਮੇਰੇ ਭਾਬੀ ਨੇ ਦਿੱਤੀ ਸੀ।
ਇਹਨਾਂ ਨੇ ਵੀ ਫੜਿਆ ਮੁੰਡਾ ਉੱਥੇ।
ਕਿੰਨੇ ਚਿਰ ਪਹਿਲਾਂ ਦੀ ਗੱਲ ਹੈ?
ਉਹ ਕਹਿੰਦੇ ਜਿਹੜਾ ਕੁਝ ਕਰਨਾ ਕਰ ਲਓ, ਅਸੀਂ ਤਾਂ ਹੀ ਵੇਚਾਂਗੇ।
ਕਿੰਨਾ ਚਿਰ ਪਹਿਲਾਂ ਕੰਪਲੇਂਟ
ਲਾਂਭਾ ਦਿੱਤਾ ਸੀ ਭਾਬੀ ਨੇ।
ਅੱਛਾ, ਕੰਪਲੇਂਟ ਪੁਲਿਸ ਨੂੰ ਕੋਈ ਕੰਪਲੇਂਟ ਇਤਲਾਹ?
ਇਹ ਉਹਨਾਂ ਦੇ ਘਰੇ ਗਏ ਸੀਗੇ।
ਨਾ।
ਅੱਛਾ।
ਕਿਉਂ ਪਿੰਡ ਵਾਲੇ, ਤੁਹਾਡੇ ਪਿੰਡ ਨਸ਼ਾ ਵਿਕਦਾ ਭਾਈ? ਕਿੰਨਾ ਕੁ ਵਿਕ ਰਿਹਾ?
ਫੁੱਲ ਵਿਕਦਾ ਬਾਈ, ਮੇਰੀ ਬੀਹੀ ਜੀ ਵਿਕਦਾ, ਮੈਂ ਮੈਂਬਰ ਆ।
ਕਿੰਨਾ ਕੁ ਵਿਕਦਾ?
ਹੁਣ ਨਹੀਂ ਵਿਕਦਾ ਕਦੇ।
ਭਾਈ, ਇਹ ਚ ਅਸੀਂ ਕੋਈ ਪੁਲਿਸ ਨੂੰ ਦੋਸ਼ ਨਹੀਂ ਦਿੰਦੇ, ਕੋਈ ਸਰਕਾਰਾਂ ਨੂੰ ਦੋਸ਼ ਨਹੀਂ ਦਿੰਦੇ, ਇਹ ਦੋਸ਼
ਹੋਇਆ ਸਾਰਾ ਇਹ ਦੱਸੋ।
ਅੱਜ ਪਹਿਲਾਂ ਤਾਂ ਬਈ ਅਫਸੋਸ ਦੀ ਗੱਲ, ਸਾਡੇ ਮਾਨਸਾ ਜ਼ਿਲ੍ਹੇ ਦਾ ਇੱਕ ਨੌਜਵਾਨ ਜਿਹੜਾ ਕਿ ਦੁੱਲੋਵਾਲ ਪਿੰਡ ਦਾ ਸੀਗਾ, ਉਹ ਅੱਜ ਨਸ਼ੇ ਦੀ ਭੇਟ ਚੜ ਗਿਆ, ਹਨਾ। ਤੇ ਪੰਜਾਬ ਸਰਕਾਰ ਦੇ ਵਾਰ-ਵਾਰ ਦਾਅਵੇ ਕੀਤੇ ਗਏ। ਪਹਿਲਾਂ ਕੇਜਰੀਵਾਲ ਨੇ ਕਿਹਾ ਮੈਂ 24 ਘੰਟਿਆਂ 'ਚ ਬੰਦ ਕਰ ਦੂੰ, ਤੇ 2 ਸਾਲ ਹੋ ਗਏ ਤੇ ਕੁਝ ਨਹੀਂ ਅੱਜ ਹੱਲ ਹੋਇਆ ਸਾਡੇ ਪੰਜਾਬ ਦੇ ਨੌਜਵਾਨੀ ਦਾ, ਜਿਹੜੀ ਨਸ਼ਿਆਂ 'ਚ ਗਰਕ ਹੋ ਰਹੀ ਆ। ਅੱਜ ਇਹ ਨੌਜਵਾਨ ਮਰਿਆ ਸਿਗਨੇਚਰ ਕੈਪਸੂਲਾਂ ਨਾਲ, ਇਹਦੇ 15 18 ਇਹਦੇ ਜੇਬ 'ਚੋਂ ਨਿਕਲਿਆ ਤੇ ਇਹਦੀ ਨਾਲ ਦੀ ਮੌਤ ਹੋ ਗਈ।
ਅੱਛਾ, ਕੀ ਮੰਗ ਕਰਦੇ ਹੋ?
ਤੇ ਇੱਕ ਪਹਿਲਾਂ ਮੈਂ ਇੱਕ ਇਹ ਬੇਨਤੀ ਵੀ ਕਰਨਾ ਚਾਹੁੰਦਾ ਬਈ, ਜਿਹੜੀ ਸਰਕਾਰ ਦਾਅਵੇ ਕਰਦੀ ਸੀ, ਹੁਣ ਅੱਜ ਥੋੜੇ ਦਿਨ ਪਹਿਲਾਂ ਮੁੱਖ ਮੰਤਰੀ ਨੇ ਕਿਹਾ ਵੀ ਪੰਜਾਬ 'ਚੋਂ ਨਸ਼ਾ ਬੰਦ ਕਰਨ ਲਈ ਵੀ ਜਿਹੜਾ ਵੀ ਸੰਬੰਧਿਤ ਅਧਿਕਾਰੀ ਨੇ, ਜਿਵੇਂ ਭਾਵੇਂ ਐਸਐਸਪੀ ਹੋਵੇ, ਭਾਵੇਂ ਡੀਐਸਪੀ ਹੋਵੇ, ਚਾਹੇ ਉੱਥੋਂ ਦਾ ਐਮਐਲਏ ਵੀ ਜ਼ਿੰਮੇਵਾਰ ਆ ਉਨਾ ਹੀ, ਕਿਉਂਕਿ ਜਿਨ੍ਹਾਂ ਨੇ ਲੋਕਾਂ ਨੂੰ ਵੋਟਾਂ ਪਾ ਕੇ ਬਣਾਈਆਂ ਉਹ ਵੀ ਉਨਾ ਹੀ ਜ਼ਿੰਮੇਵਾਰ ਆ। ਤੇ ਅੱਜ ਇਹ ਨੌਜਵਾਨ ਦੀ ਮੌਤ ਦਾ ਮੈਨੂੰ ਇੱਕ ਗੱਲ ਦੱਸੋ ਵੀ ਕੌਣ ਜ਼ਿੰਮੇਵਾਰ ਆ, ਇਹਦਾ ਤੈਅ ਕੀਤਾ ਜਾਵੇ, ਠੀਕ ਆ। ਅਸੀਂ ਸਰਕਾਰ ਵੀ ਦੋਸ਼ੀ ਮੰਨਦੇ ਹਾਂ ਉਨੀ ਉਨੀ, ਇਹਦੇ ਵਿੱਚ ਜਿਹੜਾ ਇੱਥੇ ਜ਼ਿਲ੍ਹੇ ਦੇ ਅਧਿਕਾਰੀ ਨੇ ਉਹ ਵੀ ਉਨੇ ਹੀ ਦੋਸ਼ੀ ਨੇ। ਤੇ ਸਰਕਾਰ ਅੱਜ ਸਾਨੂੰ ਦੱਸੇ ਵੀ ਇਹ ਨੌਜਵਾਨ ਦੀ ਮੌਤ ਹੋਈ ਆ ਤੇ ਇਹਦਾ ਜ਼ਿੰਮੇਵਾਰ ਕੌਣ ਆ। ਤੇ ਜਿਹੜੇ ਬੰਦੇ ਵੀ ਜਿਨ੍ਹਾਂ ਤੋਂ ਇਹ ਕੈਪਸੂਲ ਜਿਹੜੇ ਮੈਡੀਕਲ ਤੋਂ ਆਇਆ, ਉਹਦੇ ਤੇ 302 ਦਾ ਪਰਚਾ। ਤੇ ਸਾਡੀ ਮੰਗ ਇਹ ਹੈ ਤੇ 5 ਲੱਖ ਇਹ ਪਰਿਵਾਰ ਨੂੰ ਮੁਆਵਜ਼ਾ, ਕਿਉਂਕਿ ਇਹ ਸਰਕਾਰ ਦੀ ਵਜ੍ਹਾ ਨਾਲ ਮਾਰਿਆ ਗਿਆ ਗਾ। ਤੇ ਸਰਕਾਰ ਵੱਲੋਂ ਹੀ ਅਸੀਂ ਸਮਝਾਂ ਵੀ ਕਤਲ ਕੀਤਾ ਗਿਆ ਨੌਜਵਾਨ ਦਾ, ਤੇ 5 ਲੱਖ ਰੁਪਏ ਪਰਿਵਾਰ ਨੂੰ ਮੁਆਵਜ਼ਾ ਦਿੱਤਾ, ਕਿਉਂਕਿ ਪਰਿਵਾਰ 'ਚ ਜਿਹੜਾ ਕਮਾਉਣ ਵਾਲਾ ਸੀਗਾ ਇਹ ਇਕੱਲਾ ਹੀ ਜੀ ਸੀਗਾ, ਤੇ ਇਹਦੇ ਦੋ ਧੀਆਂ ਵੀ ਨੇ ਤੇ ਇੱਕ ਇਹਦਾ ਪੁੱਤਰ ਵੀ ਹੈ, ਤੇ ਛੋਟੇ ਜਿਹੀ ਉਮਰ ਦਾ ਇਹਦਾ ਪੁੱਤਰ ਆ ਤੇ ਇੱਕ ਇਹਦੇ ਵਾਈਫ ਵੀ ਨੇ। ਤੇ ਬੇਨਤੀ ਆ ਵੀ ਅਸੀਂ ਜੇ ਨਾ ਸਾਡਾ ਕੋਈ ਇਹ ਮਸਲਾ ਹੱਲ ਕੀਤਾ ਗਿਆ, ਅਸੀਂ ਰੋਡ ਤੇ ਲੈ ਕੇ ਇਹਦੀ ਲਾਸ਼ ਬੈਠਾਂਗੇ। ਫਿਰ ਸੰਸਕਾਰ ਨਹੀਂ ਅਸੀਂ ਓਨਾ ਚਿਰ ਕਰਨ ਦਿੰਦੇ। ਪੰਜਾਬ ਦੇ ਲੋਕਾਂ ਨੂੰ ਅਪੀਲ ਆ, ਵੱਡੇ ਪੱਧਰ ਤੇ ਨੌਜਵਾਨਾਂ ਨੂੰ ਉਤਾਰਾਂਗੇ ਰੋਡ ਤੇ।
ਗੁਰਪ੍ਰੀਤ, ਦਾ ਕੀ ਮਸਲਾ ਹੋਇਆ? ਦੇਖਿਆ ਸਾਰਾ ਨਸ਼ੇ ਨੂੰ ਲੈ ਕੇ।
ਮਸਲਾ ਬਸ ਤੁਹਾਡੇ ਸਾਹਮਣੇ ਆਈ ਆਹ ਹਾਲ ਦੇਖੀ ਨਾ ਤੁਸੀਂ। ਪਹਿਲੀ ਗੱਲ ਤਾਂ ਘਰ ਦਾ ਹਾਲ ਹੀ ਦੇਖ ਲਓ, ਜੋ ਅੱਜ ਘਰ ਦਾ ਹਾਲ ਹੈ, ਇਹਨੂੰ ਦੇਖ ਕੇ ਐਂ ਵੀ ਨਹੀਂ ਲੱਗਦਾ ਜੋ ਅੱਜ ਹੁੰਦੇ ਸਾਡੇ ਆਪਣੇ ਵਿੱਚ ਤਾਂ ਵੀ ਘਰ ਦਾ ਖਰਚਾ ਪਾਣੀ ਚੱਕਣ ਦਾ ਬਹੁਤ ਵੱਡੀ ਗੱਲ ਸੀ। ਔਰ ਜੋ ਆਪ ਹੀ ਬਾਗੇ ਦੋ ਭੈਣਾਂ ਹੈ, ਕਹਿੰਦੇ ਉਹ ਗੁੜੀਆ ਜੀ, ਇੱਕ ਬੱਚਾ ਛੋਟਾ, ਤੇ ਉਹਨਾਂ ਦਾ ਅੱਜ ਦੇ ਟਾਈਮ 'ਚ ਕੌਣ ਜ਼ਿੰਮੇਵਾਰ ਹੈ? ਕੌਣ ਇਹਨਾਂ ਨੂੰ ਸਾਂਭੂਗਾ? ਕੌਣ ਇਹਨਾਂ ਨੂੰ ਕੁਛ ਲਿਆ ਕੇ ਦੇਊਗਾ? ਕੱਲ੍ਹ ਨੂੰ ਇਹਨਾਂ 'ਚ ਵੀ ਪਰਮਾਤਮਾ ਕਰੇ ਦੁੱਖ ਸੁੱਖ ਆਉਣਾ, ਜਾਣਾ ਆਉਣਾ, ਕਿਹਦੇ ਹਾਸੇ ਜੀਣਗੇ ਇਹ? ਆਪਾਂ ਤਾਂ ਇਹੀ ਗੱਲ ਕਹਿੰਦੇ ਆ ਕਿ ਪ੍ਰਸ਼ਾਸਨ ਵੀ ਦੇਖੀ ਜਾਂਦਾ ਹੋਊਗਾ ਲਾਈਵ, ਠੀਕ ਹੈ। ਸਰਕਾਰ ਨੂੰ ਇਹੀ ਬੇਨਤੀ ਕਿ 5 ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ। ਤੇ ਇੱਥੇ ਆ ਕੇ ਵੋਟਾਂ ਵੇਲੇ ਤਾਂ ਉਹਦੀ ਹੱਥ ਜੋੜਨ ਆ ਜਾਂਦੇ ਨੇ, ਅੱਜ ਆ ਕੇ ਦਿਖਾਓ ਕਿਹੜਾ ਅਫਸਰ ਆਇਆ? ਕੋਈ ਨਹੀਂ ਆਇਆ। ਆਮ ਬੰਦੇ ਖੜੇ ਆ ਜਿਨ੍ਹਾਂ ਨੂੰ ਦੁੱਖ ਹੈ, ਜਿਨ੍ਹਾਂ ਨੂੰ ਦੁੱਖ ਨਹੀਂ, ਫੋਟੋਆਂ ਵੀਡੀਓ ਦੇਖ ਕੇ ਲਾਈਕ ਕਰਨ ਵਾਲੇ ਨੇ, ਉਹ ਅੱਗੇ ਕਰਦੇ ਨੇ ਸ਼ੇਅਰ, ਉਹ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਜਿੰਨਾ ਟਾਈਮ ਇੱਥੇ ਆ ਕੇ ਨਹੀਂ ਖੜਦਾ ਪ੍ਰਸ਼ਾਸਨ, ਸਾਡਾ ਹੱਕ ਪੂਰਾ ਮਿਲਣਾ ਚਾਹੀਦਾ, ਅਸੀਂ ਇਹੀ ਬੇਨਤੀ ਕਰਦੇ ਹਾਂ।
ਦੇਖੋ, ਪਤਾ ਕੀ ਹੈ, ਦੱਸ ਦਿਓ ਆਪਦਾ ਦੁੱਖ ਸਾਰਾ, ਹਨਾ।
ਤੇ ਸਿਗਨੇਚਰ ਖਾਂਦਾ ਸੀਗਾ ਜੀ। ਮੈਂ ਉਹਨਾਂ ਦੇ ਘਰੇ ਵੀ ਗਈ ਵੀ ਤੁਸੀਂ ਸਿਗਨੇਚਰ ਨਾ ਕਰੋ, ਉਹਨਾਂ ਨੂੰ ਦੱਸ ਕੇ ਮੈਨੂੰ ਗਾਲਾਂ ਥੱਪੜ ਦਵਾਉਂਦੇ ਰਹੇ ਨੇਗੇ। ਉਹ ਮੈਨੂੰ ਕਹਿੰਦੇ ਵੀ ਅਸੀਂ ਤਾਂ ਹੀ ਵੇਚਾਂਗੇ, ਸਰੇਆਮ ਹੀ ਵੇਚਾਂਗੇ।
ਅੱਛਾ, ਕੌਣ ਹੈ ਪਿੰਡ ਦੇ ਵਿੱਚ?
ਇਹਨਾਂ ਦੇ ਵਿੱਚ ਇਹ ਹੋ ਗਏ ਜੀ, ਆ ਸਾਡੇ ਗਲੀ ਦੇ ਮੋੜ ਤੇ ਘਰ ਹੈਗਾ ਜੀ, ਬਾਦਨ ਕੇ ਹੈਗਾ, ਉਹਦਾ ਮੁੰਡਾ ਤੇ ਉਹਦੀ ਘਰ ਵਾਲੀ ਨੇ ਦੋਨਾਂ ਨੇ ਆਖਿਆ ਜੀ।
ਉਹਨਾਂ ਦੀ ਦੁਕਾਨ
ਅੱਛਾ, ਤੁਸੀਂ ਸ਼ਿਕਾਇਤ ਕੀਤੀ?
ਨਹੀਂ, ਘਰੇ ਵੇਚਦੇ ਆ ਜੀ।
ਉਹਨਾਂ ਦੀ ਆਪਦੀ ਦੁਕਾਨ ਹੈ?
ਨਾ, ਘਰੇ ਵੇਚਦੇ ਜੀ, ਕਹਿੰਦੇ ਅਸੀਂ ਸਰੇਆਮ ਹੀ ਵੇਚਦੇ ਹਾਂ।
ਉਹ ਲੈ ਕੇ ਤਾਂ ਕਿਸੇ ਦੁਕਾਨ ਤੋਂ ਆਉਂਦੇ ਆ ਨਾ।
ਲੈ ਕੇ ਤੇ ਦੁਕਾਨ ਤੋਂ ਹੋਣਗੇ।
ਉਹ ਦੁਕਾਨ ਵਾਲਿਆਂ ਨੂੰ ਵੀ ਫੜਨ ਨਾਲ।
ਸਾਰੇ ਸਾਡੇ ਵੇਚ ਦੇਖਦੇ ਆ।
ਸ਼ਿਕਾਇਤ ਕੀਤੀ ਸੀ ਕੋਈ ਪਿੰਡ 'ਚ, ਦੱਸਿਆ ਕਿਸੇ ਨੂੰ ਵੀ ਆ ਇਦਾਂ?
ਮੈਂ ਆਪ ਕਿਹਾ ਸੀਗਾ ਜੀ, ਮੈਂ ਕਿਹਾ ਸੀਗਾ ਵੀ ਮਾਂ ਤੁਸੀਂ ਘਰ ਮੇਰੇ ਘਰ ਵਾਲੀ ਨਸ਼ੇ ਵੀ ਸਿਗਨੇਚਰ ਦਿੰਦੇ ਹੋਗੇ, ਕਹਿੰਦੀ ਅਸੀਂ ਤਾਂ ਹੀ ਵੇਚਾਂਗੇ, ਅਸੀਂ ਸਰੇਆਮ ਹੀ ਵੇਚ ਦਿਆਂਗੇ।
ਅੱਛਾ, ਕੀ ਮੰਗ ਕਰਦੇ ਹੋ ਹੁਣ?